ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਤੜਕੇ ਵਾਲਾ ਦਹੀਂ। ਇਹਦੇ ਵਾਸਤੇ ਜੋ ਹੈ ਇਹ ਆਪਾਂ ਪਹਿਲਾਂ ਮਿੱਟੀ ਦੇ ਭਾਂਡੇ ਵਿੱਚ ਰਾਤ ਜੋ ਹੈ ਦਹੀਂ ਜਮਾ ਦਿੱਤਾ ਸੀ, ਤੇ ਇਹ ਜੋ ਮਿੱਟੀ ਦੇ ਭਾਂਡੇ ਵਾਲਾ ਦਹੀਂ ਹੁੰਦਾ ਹੈ, ਉਹ ਆਪਣੇ ਵਾਸਤੇ ਜੋ ਹੈ ਠੰਡਾ ਵੀ ਹੁੰਦਾ ਹੈ ਗਰਮੀਆਂ ਦੇ ਵਿੱਚ। ਤੇ ਆਪਾਂ ਹੁਣ ਇਹਨੂੰ ਇੱਕ ਇਹ ਬਾਊਲ ਹੈ ਜੋ ਆਪਣਾ, ਇਹਦੇ ਵਿੱਚ ਆਪਾਂ ਕੱਢਦੇ ਹਾਂ। ਪਹਿਲਾਂ ਇਹਦੇ ਵਿੱਚ ਆਪਾਂ ਕੱਢ ਲਿਆ ਜੀ, ਤੇ ਹੁਣ ਆਪਾਂ ਜੋ ਹੈ ਇਹ ਦਹੀਂ ਨੂੰ ਭੰਨਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਪਤਲਾ ਕਰਦੇ ਹਾਂ ਦਹੀਂ ਨੂੰ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜੋ ਜੋ ਪਾਵਾਂਗੇ, ਉਹ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਲਓ ਜੀ, ਹੁਣ ਆਪਾਂ ਜੋ ਹੈ ਇਹ ਤੜਕੇ ਵਾਲਾ ਦਹੀਂ ਜਾਂ ਰਾਇਤਾ ਬਣਾਉਣ ਵਾਸਤੇ ਇਹ ਦਹੀਂ ਨੂੰ ਫੈਟ ਲਿਆ ਜੀ। ਇਸ ਤਰ੍ਹਾਂ ਆਪਾਂ ਭੰਨ ਲਿਆ ਦਹੀਂ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਆਪਾਂ ਜੀ ਖੀਰਾ ਕੱਦੂਕਸ ਕੀਤਾ ਥੋੜਾ, ਇਹਨੂੰ ਇਹਦੇ ਵਿੱਚ ਪਾਵਾਂਗੇ। ਇਹ ਆਪਾਂ ਖੀਰਾ ਪਾਇਆ ਜੀ ਇਹਦੇ ਵਿੱਚ, ਤੇ ਇਹ ਆਪਾਂ ਪਾਇਆ ਜੀ ਇਹਦੇ ਵਿੱਚ ਹਰਾ ਧਨੀਆ। ਹਰਾ ਧਨੀਆ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਹ ਕੱਟੇ ਹੋਏ ਪਿਆਜ਼ ਤੇ ਹਰੀ ਮਿਰਚ। ਆਪਾਂ ਕੱਟ ਲਏ ਜੀ, ਬਰੀਕ ਬਰੀਕ ਕੱਟ ਲਿਆ ਇਹਨਾਂ ਨੂੰ। ਹੁਣ ਆਪਾਂ ਇਹ ਪਾਵਾਂਗੇ ਇਹਦੇ ਵਿੱਚ, ਹਰੀ ਮਿਰਚ ਤੇ ਪਿਆਜ਼ ਪਾਵਾਂਗੇ ਦਹੀਂ ਦੇ ਵਿੱਚ। ਤੇ ਆਪਾਂ ਹੁਣ ਇਹਨੂੰ ਮਿਕਸ ਕਰਦੇ ਹਾਂ, ਤੇ ਉਸ ਤੋਂ ਬਾਅਦ ਹੁਣ ਆਪਾਂ ਜੋ ਹੈ ਇਹਨੂੰ ਤੜਕਾ ਲਗਾਵਾਂਗੇ ਜੀ, ਤੇ ਉਹ ਵੀ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਹਾਂ।
ਲਓ ਜੀ, ਤੜਕਾ ਲਗਾਉਣ ਵਾਸਤੇ ਆਪਾਂ ਜੋ ਹੈ ਇੱਕ ਛੋਟਾ ਪੈਨ ਲੈ ਲਿਆ। ਇਹਦੇ ਵਿੱਚ ਆਪਾਂ ਪਾਇਆ ਥੋੜਾ ਜਿਹਾ ਦੇਸੀ ਘਿਓ, ਅੱਧਾ ਚਮਚ ਦੇਸੀ ਘਿਓ ਪਾਇਆ। ਤੇ ਹੁਣ ਆਪਾਂ ਇਹਦੇ ਵਿੱਚ ਜੋ ਹੈ ਪਾਵਾਂਗੇ ਜੀ ਰਾਈ, ਅੱਧਾ ਚਮਚ ਆਪਾਂ ਰਾਈ ਪਾਈ। ਇਹ ਪਾਇਆ ਜੀ ਆਪਾਂ ਜੀਰਾ ਅੱਧਾ ਚਮਚ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਰੀ ਪੱਤਾ। ਇਹ ਪਾਇਆ ਜੀ ਆਪਾਂ ਕਰੀ ਪੱਤਾ, ਤੇ ਹੁਣ ਆਪਾਂ ਇਹਨੂੰ ਭੁੰਨਦੇ ਹਾਂ। ਇਹ ਤੜਕਾ ਆਪਣਾ ਜੋ ਹੈ ਭੁੱਜ ਗਿਆ, ਤੇ ਹੁਣ ਇਹਨੂੰ ਆਪਾਂ ਠੰਡਾ ਕਰਦੇ ਹਾਂ। ਠੰਡਾ ਕਰਕੇ ਤੇ ਫਿਰ ਆਪਾਂ ਜੋ ਆਪਾਂ ਰਾਇਤਾ ਬਣਾਇਆ ਹੈ, ਉਹਦੇ ਵਿੱਚ ਆਪਾਂ ਮਿਕਸ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਲਓ ਜੀ, ਇਹ ਜੋ ਤੜਕਾ ਆਪਾਂ ਭੁੰਨ ਲਿਆ ਸੀਗਾ, ਤੇ ਹੁਣ ਇਹ ਆਪਾਂ ਇਹਦੇ ਵਿੱਚ ਮਿਕਸ ਕਰਦੇ ਹਾਂ। ਜੋ ਆਪਾਂ ਦਹੀਂ ਦਾ ਜੋ ਇਹ ਰਾਇਤਾ ਬਣਾਇਆ ਸੀ ਪਹਿਲਾਂ, ਤੇ ਇਹਦੇ ਵਿੱਚ ਹੁਣ ਇਹ ਤੜਕਾ ਆਪਾਂ ਮਿਕਸ ਕਰਦੇ ਹਾਂ। ਰਾਈ, ਕਰੀ ਪੱਤਾ ਤੇ ਜੀਰਾ ਦਾ ਜੋ ਆਪਾਂ ਤੜਕਾ ਭੁੰਨਿਆ, ਇਹਨੂੰ ਆਪਾਂ ਇਹਦੇ ਵਿੱਚ ਜੋ ਹੈ ਮਿਕਸ ਕਰਤਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਜੋ, ਉਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਇਆ ਜੀ ਸਵਾਦ ਦੇ ਅਨੁਸਾਰ ਨਮਕ। ਫਿਰ ਥੋੜੀ ਜੀ ਆਪਾਂ ਲਾਲ ਮਿਰਚ ਪਾਵਾਂਗੇ, ਕਿਉਂਕਿ ਆਪਾਂ ਹਰੀ ਮਿਰਚ ਵੀ ਪਹਿਲਾਂ ਇਹਦੇ ਵਿੱਚ ਪਾ ਚੁੱਕੇ ਹਾਂ, ਇਸ ਕਰਕੇ ਆਪਾਂ ਲਾਲ ਮਿਰਚ ਥੋੜੀ ਪਾਵਾਂਗੇ। ਥੋੜੀ ਜੀ ਪਾਵਾਂਗੇ ਆਪਾਂ ਕਾਲੀ ਮਿਰਚ, ਤੇ ਆਪਾਂ ਇਹ ਹੋਰ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ ਜੀ। ਤੇ ਆਪਾਂ ਹੁਣ ਇਹਨੂੰ ਸਾਰੇ ਨੂੰ ਮਿਕਸ ਕਰਦੇ ਹਾਂ।
ਤੇ ਇਹ ਜੋ ਹੈ ਆਪਣਾ ਤੜਕੇ ਵਾਲਾ ਜੋ ਰਾਇਤਾ ਹੈ, ਬਣ ਕੇ ਆਪਣਾ ਤਿਆਰ ਹੋ ਗਿਆ ਜੀ। ਟੇਸਟੀ ਤੇ ਬਹੁਤ ਜ਼ਿਆਦਾ ਹੈਲਦੀ। ਇਸ ਤਰ੍ਹਾਂ ਦੀਆਂ ਹੋਰ ਵੀ ਰੈਸਪੀਜ਼ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।